ਸਟੇਜ ਉੱਤੇ ਬੱਬੂ ਮਾਨ ਨੂੰ ਜਫੇ ਪਾ ਮਿਲੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇਖੋ ਵੀਡੀਓ ਨੇ ਜਿੱਤ ਲੈਣਾ ਤੁਹਾਡਾ ਵੀ ਦਿਲ ਬੰਤਾਬ ਸਾਡੇ ਨਾਲ ਕੇ ਜਲਕਾਰ ਹੋਈ ਪਈ ਆ ਤੁਹਾਡੇ ਆਉਣ ਦਾ ਮੈਂ ਅੰਦਰ ਕਹਿ ਕੇ ਆਇਆ ਵੀ ਮਾਨ ਸਾਹਿਬ ਤੁਹਾਡੀ ਪਾਰੀ ਬਹੁਤ ਲੰਬੀ ਹੋਵੇ ਪ੍ਰਮਾਤਮਾ ਤੋਂ ਲੰਬੀ ਉਮਰ ਬਖਸ਼ੇ ਇਹ ਤੁਸੀਂ ਇਸੇ ਤਰ੍ਹਾਂ ਸਾਡੇ ਲੋਕਾਂ ਦਾ ਮਨੋਰੰਜਨ ਕਰਦੇ ਰਹੋ ਕੋਈ ਸਾਡੇ ਘਰ ਦੇ ਹੋ ਇਸ ਕਰਕੇ ਸਾਨੂੰ ਜ਼ਿਆਦਾ ਖੁਸ਼ੀ ਹੋਈ ਹੈ ਅੱਜ ਸੋ ਤੁਹਾਡਾ ਬਹੁਤ-ਬਹੁਤ ਜੀ ਆਇਆਂ ਨੂੰ ਇਸ ਕਮੇਟੀ ਦਾ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਇਸ਼ਾਨਦਗ ਪ੍ਰੋਗਰਾਮ ਰਚਿਆ ਉਹਨਾਂ ਨੂੰ ਬਹੁਤ-ਬਹੁਤ ਵਧਾਈ ਤੇ ਉਹਨਾਂ ਨੂੰ ਬਹੁਤ-ਬਹੁਤ ਸ਼ੁਕਰੀਆ ਵਾਲਾ ਧੰਨਵਾਦ ਤੇ ਤੁਹਾਨੂੰ ਇੱਕ ਵਾਰ ਫੇਰ ਆਪਣੇ ਘਰ ਦੇ ਵਿੱਚ ਜੀ ਆਇਆਂ ਨੂੰ ਜਨ ਅਪਰੇ ਕਰਨੇ ਸਵਾਗਤ ਕਰਦੇ ਨਾ ਜਿਆਦਾ ਸਵਾਦ ਆਉਦਾ ਇੱਕ ਵਾਰ ਦੋ ਮੇਰੇ ਕੇ ਕੀਤਾ ਮਾਰਦਾ ਧਨਵਾਲ ਭਾਈ ਪਰਮਰ ਕਰੀਏ ਬੇਸ਼ਰੂ ਗੱਲਬਾਤ ਕਰਾਂਗੇ ਜੇ ਤੁਸੀਂ ਵੀ ਲੇਟ ਹੋ ਕੇ ਟੈਬ ਦਾ ਸਾਵਾਂਗੇ ਸਵੇਰੇ ਫਿਰ ਕੰਮ ਲਗਾਗੇ ਇੱਕ ਬੇਨਤੀ ਤੁਹਾਨੂੰ ਕਰਨੀ ਹੈ ਆਪਣੇ ਆਪਣੇ ਪਿੰਡ ਚ ਇਹਨਾਂ ਨਾਨਕ ਸਿੰਘ ਸਾਹਿਬ ਦੇ ਚਰਨਾਂ ਦੇ ਟੇਕਦੇ ਆ। ਵੀ ਕਲਾਕਾਰ ਕਿ ਐਸੀ ਜਮਾਤ ਆ। ਖੁਸ਼ ਹੋ ਕੇ ਰੋਹ ਜੇ। ਜਿੰਦਾ ਖੁਸ਼ ਹੋਇਆ ਬੰਦਾ ਕੋਈ ਰੇਟ ਕਰਦਾ ਨਾ ਗਾਣਿਆਂ ਦੇ ਆ ਵੀ ਘਟ ਕਰਦਾ ਰਹਿਣਾ। ਐਸੀ ਕਿਰਪਾ ਆਰਟਿਸਟਾਂ ਨੂੰ ਉਧਰ-ਉਧਰ। ਔਰ ਥੋੜਾ ਕਰਮ ਹੈ ਕਿ ਤੁਸੀਂ ਸੁਣਦੇ ਐ ਨਾ ਪਿਆਰ ਸਿਰ ਦਰਦ। ਚੱਲ ਚੱਲ ਪਿੰਡ ਪਹਿਲਾ ਲੈ ਵਾ ਲੈ ਸਟੇਜ ਉੱਤੇ ਬੱਬੂ ਮਾਨ ਨੂੰ ਜਫੇ ਪਾ ਮਿਲੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇਖੋ ਵੀਡੀਓ ਨੇ ਜਿੱਤ ਲੈਣਾ ਤੁਹਾਡਾ ਵੀ ਦਿਲ ਬੰਦ ਤਾਬਾ ਨਾਲੇ ਲਾ ਕੇ ਦਇਆਕਾਰ ਹੋਈ ਪਈਆਂ ਤੁਹਾਡੇ ਆਉਣ ਦਾ ਮੈਂ ਅੰਦਰ ਕਹਿ ਕੇ ਆਇਆ ਵੀ ਮਾਨ ਸਾਹਿਬ ਤੁਹਾਡੀ ਪਾਰੀ ਬਹੁਤ ਲੰਬੀ ਹੋਵੇ ਪ੍ਰਮਾਤਮਾ ਤੋਂ ਲੰਬੀ ਉਮਰ ਮਾਣੇ ਤੇ ਤੁਸੀਂ ਇਸੇ ਤਰ੍ਹਾਂ ਸਾਡੇ ਲੋਕਾਂ ਦਾ ਮਨਵਿੰਦਰ ਕਰਦੇ ਰਹੋ ਕੋਈ ਸਾਡੇ ਘਰ ਦੇ ਹੋ ਇਸ ਕਰਕੇ ਸਾਨੂੰ ਜਾੜਾ ਖੁਸ਼ੀ ਹੋਈ ਹੈ ਅੱਜ ਸੋ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ ਇਸ ਕਮੇਟੀ ਦਾ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਇਹ ਸ਼ਾਨਦਾਰ ਪ੍ਰੋਗਰਾਮ ਰਚਿਆ ਉਹਨਾਂ ਨੂੰ ਬਹੁਤ ਬਹੁਤ ਵਧਾਈ ਤੇ ਉਹਨਾਂ ਨੂੰ ਬਹੁਤ ਬਹੁਤ ਸ਼ੁਕਰੀਆ ਬੜਾ ਧੰਨਵਾਦ ਤੇ ਤੁਹਾਨੂੰ ਇੱਕ ਵਾਰ ਫੇਰ ਆਪਣੇ ਘਰ ਦੇ ਵਿੱਚ ਜੀ ਆਇਆਂ ਨੂੰ ਜਦ ਆਪਣੇ ਘਰ ਦੇ ਸਵਾਗਤ ਕਰਦੇ ਨਾ ਵੀ ਜਿਆਦਾ ਸਵਾਦ ਆਉਦਾ ਇੱਕ ਵਾਰ ਦੋ ਮੇਰੇ ਕੇ ਚੀਕਾ ਮਾਰਦਾ ਧੰਨਵਾਦ ਭਾਈ ਧੰਨਵਾਦ ਕਰੀਏ ਬੇਸ਼ਰਮ ਗੱਲਾ ਬਾਤ ਕਰਾਂਗੇ ਤੁਸੀਂ ਵੀ ਲੇਟ ਹੋ ਗਏ ਟਾਈਮ ਦਾ ਸਾਵਾਂਗੇ ਸਵੇਰੇ ਫੇਰ ਕੰਮ ਲਗਾਗੇ ਇੱਕ ਬੇਨਤੀ ਤੁਹਾਨੂੰ ਕਰਨੀ ਹੈ ਆਪਣੇ ਆਪਣੇ ਪਿੰਡ ਚ ਇਹਨਾਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਟੇਕਦੇ ਆ ਵੀ ਕਲਾਕਾਰ ਕਿ ਐਸੀ ਜਮਾਤ ਆ ਖੁਸ਼ ਹੋ ਕੇ ਮਹਿਜਰ ਜੀ ਇੱਦਾਂ ਖੁਸ਼ ਹੋਇਆ ਬੰਦਾ ਕੋਈ ਰੇਟ ਕਰਦਾ ਨਾ ਗਾਣਿਆਂ ਵੀ ਟੱਟ ਕਰਦਾ ਨਾ ਐਸੀ ਕਿਰਪਾ ਆਰਟਿਸਟਾਂ ਦੇ ਉਧਰ-ਉਧਰ ਔਰ ਥੋੜਾ ਕਰਮ ਹੈ ਕਿ ਤੁਸੀਂ ਸੁਣਦੇ ਨਾ ਪਿਆਸੇ ਕਰਦਾ ਚੱਲ ਪਿੰਡ ਪਹਿਲਾ ਲੈ ਵਲਾਕਾ